ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀਓ, ਆਪ ਜੀਆਂ ਨਾਲ ਅੱਜ ਕੁਝ ਕੁ ਵਿਚਾਰਾਂ ਸਾਂਝੀਆਂ ਕਰਨੀਆਂ ਹਨ, ਜਿਵੇਂ ਕਿ ਸਿੱਖ ਦੀ ਪਰਿਭਾਸ਼ਾ ਕੀ ਹੈ, ਸਿੱਖ ਕਿਹੋ ਜਿਹਾ ਹੋਣਾ ਚਾਹੀਦਾ ਹੈ। ਸਿੱਧੇ ਜੇ ਸ਼ਬਦਾਂ ਦੇ ਵਿੱਚ ਸਮਝੀਏ ਤਾਂ ਗੁਰਬਾਣੀ ਦਾ ਫਰਮਾਨ, ਗੁਰਬਾਣੀ ਦਾ ਫੈਸਲਾ ਹੈ ਕਿ ਗੁਰੂ ਕਾ ਸਿੱਖ ਕੈਸਾ ਹੋਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਮਹਾਰਾਜ ਦਾ ਫਰਮਾਨ, ਮਹਾਰਾਜ ਦੀ ਬੰਦਗੀ, ਮਹਾਰਾਜ ਦਾ ਨਾਮ ਜਪਣਾ ਜਿਹੜਾ ਹੈ, ਨਾਮ ਧਿਆਉਣਾ ਜਿਹੜਾ ਹੈ, ਮਹਾਰਾਜ ਕਹਿੰਦੇ ਉਹ ਸਿੱਖ ਹੈ ਜਿਹੜਾ ਅੰਮ੍ਰਿਤ ਵੇਲੇ ਉੱਠ ਕਰਕੇ ਨਾਮ ਜਪਦਾ ਹੈ, ਬਾਣੀ ਪੜ੍ਹਦਾ ਹੈ। ਸਤਿਗੁਰਾਂ ਨੇ ਉਹਨੂੰ ਹੀ ਸਿੱਖ ਕਿਹਾ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਜੇ ਅਸੀਂ ਕੋਈ ਸਤਿਗੁਰੂ ਤੋਂ ਦਾਤ ਲੈਣੀ ਹੈ, ਦਾਤ ਪ੍ਰਾਪਤ ਕਰਨੀ ਹੈ, ਖੁਸ਼ੀਆਂ ਖੇੜੇ ਮੰਗਦੇ ਹਾਂ ਸਤਿਗੁਰੂ ਤੋਂ, ਪਰ ਸਤਿਗੁਰੂ ਜੀ ਕਹਿੰਦੇ ਸਿੱਖ ਮੇਰਾ ਕੱਲਾ ਬਾਣੇ ਦਾ ਧਾਰਨੀ ਨਾ ਹੋਵੇ, ਬਾਣੀ ਦਾ ਵੀ ਧਾਰਨੀ ਹੋਵੇ, ਹੁਕਮਾਂ ਦਾ ਵੀ ਧਾਰਨੀ ਹੋਵੇ, ਹੁਕਮਾਂ ਦੀ ਪਾਲਣਾ ਵੀ ਕਰਦਾ ਹੋਵੇ। ਜੇ ਤੂੰ ਦਾਤ ਲੈਣੀ ਚਾਹੁੰਦਾ ਹੈ ਬੰਦਿਆ, ਸਤਿਗੁਰੂ ਜੀ ਕਹਿ ਰਹੇ ਹਨ, ਜੇ ਤੂੰ ਦਾਤ ਲੈਣੀ ਚਾਹੁੰਦਾ ਤੇ ਜਿਹੜਾ ਮੇਰਾ ਸਿੱਖ ਆ ਉਹ ਅੰਮ੍ਰਿਤ ਵੇਲੇ ਉੱਠੇ, ਬਾਣੀ ਪੜ੍ਹੇ। ਮਹਾਰਾਜ ਕਹਿ ਰਹੇ ਨੇ, ਪਹਿਲੇ ਪਹਿਰੇ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਾ ਗਾਨ ਲਹਨ ਸੇ ਸਾਈਂ ਕੰਨੋ ਦਾਤ। ਮਹਾਰਾਜ ਜੀ ਕਹਿ ਰਹੇ ਨੇ, ਜੇ ਤੂੰ ਸਾਈਂ ਕੋਲੇ ਦਾਤ ਲੈਣੀ ਹੈ, ਜੇ ਸਤਿਗੁਰ ਤੋਂ ਕੁਝ ਪ੍ਰਾਪਤ ਕਰਨਾ ਚਾਹੁੰਦਾ ਹੈ, ਤੇ ਪਹਿਲੇ ਪਹਿਰੇ, ਪਹਿਲੇ ਪਹਿਰ ਉੱਠ ਕਰਕੇ ਸਤਿਗੁਰ ਦੀ ਬੰਦਗੀ ਕਰ ਬੰਦਿਆ, ਸਿਫਤ ਸਲਾਹ ਕਰ, ਉਹਦੇ ਗੁਣ ਗਾਇਨ ਕਰ। ਜਿਵੇਂ ਕਿ ਸਤਿਗੁਰੂ ਜੀ ਆਖਦੇ ਹਨ, ਬੰਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੈ ਨਉ ਫਰਮਾਨ ਹੋਵਾ ਵਰਸੋ ਕਿਰਪਾ ਧਾਰ। ਫਿਰ ਕਿਰਪਾ ਧਾਰ ਕੇ ਸਤਿਗੁਰੂ ਜੀ ਵਰਸਦੇ ਹਨ। ਅੰਮ੍ਰਿਤ ਵੇਲੇ ਜਾਗ ਕਰਕੇ, ਸਣ ਕੇਸੀ ਇਸ਼ਨਾਨ ਕਰਕੇ, ਪਹਿਲੇ ਪਹਿਰੇ ਉੱਠ ਕਰਕੇ ਅਸੀਂ ਬੰਦਗੀ ਦੇ ਵਿੱਚ ਜੁੜੀਏ, ਨਾਮ ਜਪੀਏ ਗੁਰਮੁਖੋ, ਤੇ ਸਾਨੂੰ ਸਾਰਾ ਹੀ ਕੁਝ ਪ੍ਰਾਪਤ ਹੋ ਜਾਂਦਾ ਹੈ। ਗੁਰੂ ਕਾ ਸਿੱਖ ਉਹੀ ਅਖਵਾ ਸਕਦਾ ਹੈ, ਉਹੀ ਆਖ ਸਕਦਾ ਹੈ ਕਿ ਮੈਂ ਗੁਰੂ ਕਾ ਸਿੱਖ, ਮੈਂ ਗੁਰੂ ਕਾ ਸਿੰਘ ਹਾਂ, ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸ਼ਾਮ ਸੰਧਿਆ ਦੇ ਵੇਲੇ ਤੱਕ ਬੰਦਗੀ ਦਾ ਸਾਥ ਨਾ ਛੱਡੇ, ਨਾਮ ਦਾ ਸਾਥ ਨਾ ਛੱਡੇ। ਪਹਿਲੇ ਪਹਿਰੇ ਫੁੱਲੜਾ, ਪਹਿਲੇ ਪਹਿਰ ਉੱਠ ਕਰਕੇ ਨਾਮ ਜਪਣਾ ਹੈ, ਫੁੱਲ ਲੱਗਦਾ ਹੈ, ਫਿਰ ਫਲ ਬਣਦਾ ਹੈ। ਸਤਿਗੁਰੂ ਜੀ ਕਿਰਪਾ ਕਰਨ ਪਿਆਰਿਓ। ਇੰਨੀਆਂ ਕੁ ਬੇਨਤੀਆਂ ਸਾਡੇ ਵੱਲੋਂ ਵੀ ਹਨ ਕਿ ਆਪ ਜੀ ਅੰਮ੍ਰਿਤ ਵੇਲੇ ਜਾਗਿਆ ਕਰੋ, ਅੰਮ੍ਰਿਤ ਵੇਲੇ ਸਾਧ ਕੇਸ਼ੀ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਜਾਗ ਕਰਕੇ ਬੰਦਗੀ ਕਰਿਆ ਕਰੋ। ਸਤਿਗੁਰੂ ਜੀ ਕਿਰਪਾ ਕਰਨ।
ਸੋ ਪਿਆਰਿਓ, ਗੁਰੂ ਸਾਹਿਬ ਜੀਆਂ ਦਾ ਹੁਕਮ ਅਸੀਂ ਇੰਨ ਬਿੰਨ ਮੰਨਣਾ ਹੈ, ਫਿਰ ਹੀ ਅਸੀਂ ਸਿੱਖ ਹਾਂ, ਫਿਰ ਹੀ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਅਸੀਂ ਗੁਰੂ ਕੇ ਸਿੱਖ ਹਾਂ। ਬੰਦਗੀ ਕਰਨਾ, ਅੰਮ੍ਰਿਤ ਵੇਲੇ ਜਾਗਣਾ ਸਿੱਖ ਦਾ ਪਹਿਲਾ ਕਰਮ ਹੈ। ਦਿਨ ਦੀ ਸ਼ੁਰੂਆਤ ਗੁਰੂ ਕੇ ਸਿੱਖ ਦੀ ਅੰਮ੍ਰਿਤ ਵੇਲੇ ਤੋਂ ਹੀ ਹੁੰਦੀ ਹੈ। ਸੋ ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰੀਏ, ਆਰੰਭ ਕਰੀਏ। ਤੇ ਅੰਮ੍ਰਿਤ ਵੇਲੇ ਜੇ ਕੋਈ ਮਨ ਦੇ ਵਿੱਚ ਸ਼ੰਕਾ ਹੋਵੇ ਕਿ ਅੰਮ੍ਰਿਤ ਵੇਲੇ ਕਿੱਦਾਂ ਉੱਠਣਾ, ਕਿੱਦਾਂ ਇਸ਼ਨਾਨ ਕਰਨਾ, ਕਿੱਦਾਂ ਬੰਦਗੀ ਕਰਨੀ, ਸਤਿਗੁਰੂ ਜੀ ਆਪਣੇ ਆਪ ਹੌਲੀ ਹੌਲੀ ਆਹਿਸਤਾ ਆਹਿਸਤਾ ਗੁਰਬਾਣੀ ਰਾਹੀਂ ਸੋਝੀ ਦੇ ਦਿੰਦੇ ਨੇ। ਪਰ ਫਿਰ ਵੀ ਆਪ ਜੀਆਂ ਨਾਲ ਕੁਝ ਕੁ ਸਾਂਝਾਂ ਵਿਚਾਰਾਂ ਜਿਹੜੀਆਂ ਹਨ, ਉਹ ਸਾਂਝ ਪਾ ਦਿੰਦੇ ਹਾਂ ਕਿ ਸਤਿਗੁਰੂ ਜੀ ਗੁਰੂ ਕੇ ਸਿੱਖ ਨੂੰ ਪਹਿਲਾਂ ਹੁਕਮ ਕਰਦੇ ਹਨ ਕਿ ਸਣ ਕੇਸੀ ਇਸ਼ਨਾਨ ਕਰਕੇ। ਕਈ ਅਸੀਂ ਕੀ ਕਰਦੇ ਹਾਂ ਕਿ ਪਿੰਡਾ ਇਸ਼ਨਾਨ ਕਰ ਲੈਂਦੇ ਹਾਂ, ਕੇਸੀ ਇਸ਼ਨਾਨ ਜਿਹੜਾ ਹੈ ਉਹ ਅਸੀਂ ਕਰਦੇ ਨਹੀਂ। ਉਹ ਵੀ ਇੱਕ ਸਰੀਰ ਦਾ ਅੰਗ ਹੀ ਹੈ। ਜੇ ਅਸੀਂ ਆਪਦੇ ਨੀਚੇ ਥੱਲੇ ਵਾਲਾ ਧੜ ਜਿਹੜਾ ਹੈ ਸਾਡਾ, ਉਹਦਾ ਅਸੀਂ ਇਸ਼ਨਾਨ ਕਰ ਲੈਂਦੇ ਹਾਂ, ਕੇਸਾਂ ਦਾ ਇਸ਼ਨਾਨ ਨਹੀਂ ਕਰਦੇ, ਤੇ ਕੇਸ ਵੀ ਤਾਂ ਸਾਡੇ ਇੱਕ ਸਰੀਰ ਦਾ ਅੰਗ ਹੈ। ਸੋ ਕੇਸਾਂ ਦੇ ਵਿੱਚ ਠੰਡਾ ਜਲ ਪਾਉਣਾ ਹੈ, ਅੰਮ੍ਰਿਤ ਵੇਲੇ ਠੰਡੇ ਜਲ ਦੇ ਨਾਲ ਇਸ਼ਨਾਨ ਕਰਨਾ ਹੈ। ਆਪਣੀ ਸਿਹਤ ਵੇਖ ਕਰਕੇ, ਜੇ ਕਿਸੇ ਦੀ ਸਿਹਤ ਜ਼ਿਆਦਾ ਖਰਾਬ ਲੱਗਦੀ ਹੈ, ਵੈਸੇ ਤਾਂ ਉੱਦਮ ਧਾਰ ਕੇ ਸਾਨੂੰ ਅੰਮ੍ਰਿਤ ਵੇਲੇ ਜਾਗ ਕਰਕੇ ਠੰਡੇ ਪਾਣੀ ਦੇ ਨਾਲ ਹੀ ਇਸ਼ਨਾਨ ਕਰਨਾ ਚਾਹੀਦਾ ਹੈ, ਜੋ ਕਿ ਸਤਿਗੁਰਾਂ ਦੇ ਹੁਕਮ ਹਨ। ਜੇ ਕੋਈ ਆਪਣੀ ਸਿਹਤ ਵੇਖਦਾ ਹੈ, ਸਿਹਤ ਖਰਾਬ ਹੈ, ਉਹ ਆਪਣੇ ਮੁਤਾਬਿਕ ਇਸ਼ਨਾਨ ਕਰ ਸਕਦਾ ਹੈ, ਕੈਸੇ ਪਾਣੀ, ਕੈਸੇ ਜਲ ਦੇ ਨਾਲ ਇਸ਼ਨਾਨ ਕਰਨਾ ਹੈ। ਉਹਦੇ ਲਈ ਕੋਈ ਵੀ ਗੁਰਸਿੱਖ ਇਹ ਨਹੀਂ ਕਹਿ ਸਕਦਾ ਕਿ ਤੁਸੀਂ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਇਸ਼ਨਾਨ ਕਰ ਲਿਆ ਕਰੋ। ਇਹ ਗੁਰੂ ਸਾਹਿਬ ਦਾ ਹੁਕਮ ਨਹੀਂ ਹੈ, ਉਹ ਤੁਹਾਡੇ ਆਪਣੇ ਮਨ ਦੀ ਦਸ਼ਾ ਹੈ। ਪਰ ਠੰਡੇ ਪਾਣੀ ਦੇ ਨਾਲ ਇਸ਼ਨਾਨ ਕਰਕੇ, ਸਣ ਕੇਸੀ ਇਸ਼ਨਾਨ ਕਰਕੇ ਬੰਦਗੀ ਵਿੱਚ ਜੁੜਨਾ ਚਾਹੀਦਾ ਹੈ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅੰਮ੍ਰਿਤ ਵੇਲੇ ਨਿਤਨੇਮ ਕਰਨ ਤੋਂ ਪਹਿਲਾਂ 5-7 ਮਿੰਟ ਸਿਮਰਨ ਕਰ ਲਿਆ ਜਾਵੇ। ਉਸ ਤੋਂ ਬਾਅਦ ਪੰਜ ਬਾਣੀਆਂ ਪੜ੍ਹੀਆਂ ਜਾਣ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਆਹਿਸਤਾ ਆਹਿਸਤਾ ਦੱਖਣੀ, ਸ਼੍ਰੀ ਦੱਖਣੀ ਓੰਕਾਰ, ਸ਼੍ਰੀ ਸਿੱਧ ਗੋਸ਼ਟ, ਐਸੀਆਂ ਬਾਣੀਆਂ, ਸ਼੍ਰੀ ਆਸਾ ਕੀ ਵਾਰ, ਐਸੀਆਂ ਬਾਣੀਆਂ ਪੜ੍ਹਨੀਆਂ ਚਾਹੀਦੀਆਂ ਹਨ। ਵੱਧ ਤੋਂ ਵੱਧ ਪੰਜ ਗ੍ਰੰਥੀ, ਫਿਰ 10 ਗ੍ਰੰਥੀ ਬਾਣੀਆਂ ਕੰਠ ਵੀ ਕਰਨੀਆਂ ਜ਼ਰੂਰੀ ਹਨ। ਵੱਧ ਤੋਂ ਵੱਧ ਬਾਣੀ ਦੇ ਪਹਿਰੇ ਵਧਾਉਣੇ ਹਨ। ਸਤਿਗੁਰੂ ਜੀ ਬਖਸ਼ਿਸ਼ ਕਰਨ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਪਿਆਰਿਓ। ਇਹ ਜੇ ਵਿਚਾਰ ਦੇ ਵਿੱਚ ਕੋਈ ਭੁੱਲ ਹੋ ਗਈ ਹੋਵੇ ਤਾਂ ਸਤਿਗੁਰੂ ਜੀ ਬਖਸ਼ ਲੈਣ, ਆਪ ਬਖਸ਼ਣ, ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ, ਭੁੱਲਾਂ ਚੁੱਕਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।